ਸਤਿ ਸ਼੍ਰੀ ਅਕਾਲ ਜੀ, can TV Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਹੈ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ-ਖਾਸ ਸੁਰਖੀਆਂ ਤੇ। ਪੰਜਾਬ ਸੀਐਮ ਨਾਲ ਡੀਸੀ ਅਤੇ ਐਸਐਸਪੀ ਸਾਹਿਬਾਨਾਂ ਦੀ ਬੈਠਕ, ਨਸ਼ੇ ਦੇ ਖਿਲਾਫ ਬਣ ਰਹੀ ਰਣਨੀਤੀ, ਪਹਿਲਾਂ ਬਣੀ ਹਾਈ ਪਾਵਰ ਕਮੇਟੀ। ਕਾਂਗਰਸ ਨੇ ਬਠਿੰਡਾ ਦੇ ਵਿੱਚ 6 ਕੌਂਸਲਰਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ, ਆਪ ਨੂੰ ਵੋਟ ਦੇਣ ਦੇ ਇਲਜ਼ਾਮ, ਨੋਟਿਸ ਜਾਰੀ ਹੋਣ ਤੋਂ ਬਾਅਦ ਵੀ ਨਹੀਂ ਦਿੱਤੇ ਗਏ ਜਵਾਬ। ਪੰਜਾਬ ਦੇ ਵਿੱਚ ਨਸ਼ੇ ਖਿਲਾਫ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ ਸਖਤੀ। ਸਰਪੰਚ ਦੇ ਨਾਲ ਤਸਕਰ ਮਹਿਲਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਹਿਲਾ ਦੇ ਘਰ ਚੱਲਿਆ ਬੁਲਡੋਜ਼ਰ। ਡਿਊਟੀ ਤੇ ਤੈਨਾਤ ਹੌਲਦਾਰ ਨੂੰ ਪਿਆ ਦਿਲ ਦਾ ਦੌਰਾ, ਨਾਲ ਦੇ ਖੜੇ ਕਰਮੀ ਨੇ ਦੱਸਿਆ ਰਾਤ ਸੀ ਨਾਲ ਡਿਊਟੀ ਤੇ ਤੈਨਾਤ, ਅਚਾਨਕ ਹੋਇਆ ਕੀ? ਸਾਬਕਾ ਸਰਪੰਚ ਦੇ 13 ਸਾਲ ਦੇ ਪੋਤੇ ਨੇ ਗੱਡੇ ਝੰਡੇ, ਹਾਕੀ ਦੇ ਵਿੱਚ ਮਾਰੀਆਂ ਮੱਲਾਂ, ਤਗਮਾ ਲੈ ਕੇ ਪਰਤਿਆ ਪੰਜਾਬ। ਪੁਲਿਸ ਨੇ ਕੀਤੀ ਵੱਡੀ ਕਾਰਵਾਈ, ਧਮਾਕਾ ਕਰਨ ਵਾਲੇ ਕੀਤੇ ਗ੍ਰਿਫਤਾਰ। ਪੁਲਿਸ ਨੂੰ ਦੇਖ ਕੇ ਗੈਂਗਸਟਰਾਂ ਨੇ ਚਲਾਈ ਗੋਲੀ, ਪੁਲਿਸ ਦੇ ਵੱਲੋਂ ਕੀਤਾ ਗਿਆ ਜਵਾਬੀ ਫਾਇਰ। ਤੇ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਨਸ਼ੇ ਦੇ ਬੋਲਬਾਲੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਸਖਤੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਪੰਜਾਬ ਦੇ ਡੀਸੀ ਸਾਹਿਬਾਨ ਅਤੇ ਐਸਐਸਪੀਜ਼ ਦੇ ਨਾਲ ਬੈਠਕ ਕੀਤੀ ਜਾ ਰਹੀ ਹੈ। ਜ਼ਿਕਰ ਖਾਸ ਹੈ ਕਿ ਪੰਜਾਬ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਸਰਕਾਰ ਦੇਖਣ ਨੂੰ ਮਿਲਦੀ ਪਈ ਹੈ। ਨਸ਼ਾ ਤਸਕਰਾਂ ਦੀਆਂ ਸੰਪਤੀਆਂ ਤੇ ਬੁਲਡੋਜ਼ਰ ਚੱਲਦੇ ਪਏ ਆ। ਉੱਥੇ ਹੀ ਸੀਐਮ ਮਾਨ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਅਤੇ ਐਸਐਸਪੀ ਦੇ ਨਾਲ ਬੈਠਕ ਕਰਦੇ ਪਏ ਆ। ਬੈਠਕ ਚੰਡੀਗੜ੍ਹ ਦੇ ਵਿੱਚ ਪੰਜਾਬ ਭਵਨ ਦੇ ਵਿੱਚ ਹੈ, ਜਿੱਥੇ ਨਸ਼ੇ ਦੇ ਖਿਲਾਫ ਚੱਲ ਰਹੀ ਲੜਾਈ ਨੂੰ ਲੈ ਕੇ ਰਣਨੀਤੀ ਬਣਾਈ ਗਈ ਹੈ। ਇਸ ਬੈਠਕ ਦੇ ਵਿੱਚ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਕੁਝ ਜ਼ਿਲ੍ਹਿਆਂ ਦੇ ਨਵੇਂ ਐਸਐਸਪੀ ਅਤੇ ਡੀਸੀ ਨਿਯੁਕਤ ਕੀਤੇ ਗਏ। ਇਸ ਤੋਂ ਪਹਿਲਾਂ ਸੀਐਮ ਮਾਨ ਨੇ ਕਿਹਾ ਸੀ ਕਿ ਮੁਲਜ਼ਮ ਜਾਂ ਗੈਂਗਸਟਰ ਅਪਰਾਧ ਕਰਨ ਤੋਂ ਬਾਅਦ ਇੱਕ ਚੌਂਕ ਤੋਂ ਦੂਸਰੇ ਚੌਂਕ ਵੀ ਨਹੀਂ ਜਾ ਪਾਉਣਗੇ। ਇਸ ਤੋਂ ਬਾਅਦ ਲਗਾਤਾਰ ਗੈਂਗਸਟਰ ਅਤੇ ਪੁਲਿਸ ਦੇ ਵਿੱਚ ਮੁੱਠਭੇੜ ਹੁੰਦੀਆਂ ਪਈਆਂ ਨੇ, ਕਈ ਤਸਕਰਾਂ ਦੇ ਘਰ ਤੇ ਬੁਲਡੋਜ਼ਰ ਚੱਲਦੇ ਪਏ ਆ। ਇਸ ਤੋਂ ਪਹਿਲਾਂ ਵੀਰਵਾਰ ਨੂੰ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਦੀ ਨਿਗਰਾਨੀ ਦੇ ਲਈ ਪੰਜ ਮੰਤਰੀਆਂ ਦੀ ਹਾਈ ਪਾਵਰ ਕਮੇਟੀ ਵੀ ਗਠਿਤ ਕੀਤੀ ਗਈ ਹੈ। ਪੰਜਾਬ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਸਖਤੀ ਕੀਤੀ ਜਾ ਰਹੀ ਹੈ, ਤਾਂ ਦੂਸਰੇ ਪਾਸੇ ਕਾਂਗਰਸ ਵੀ ਲੱਗਦਾ ਹੈ ਕਿ ਐਕਸ਼ਨ ਮੋਡ ਦੇ ਵਿੱਚ ਹੈ। ਕਾਂਗਰਸ ਦੇ ਵੱਲੋਂ ਆਪਣੇ ਕੁਝ ਕੌਂਸਲਰਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਕੱਢਿਆ ਗਿਆ ਹੈ। ਇਲਜ਼ਾਮ ਆਮ ਆਦਮੀ ਪਾਰਟੀ ਤੇ ਵੋਟ ਦੇਣ ਨੂੰ ਉਹਨਾਂ ਤੇ ਲੱਗਦੇ ਪਏ ਆ, ਜਿਸ ਤੋਂ ਬਾਅਦ ਉਹਨਾਂ ਨੂੰ ਲੈਟਰ ਜਾਰੀ ਕਰ ਦਿੱਤੇ ਗਏ ਆ। ਜ਼ਿਕਰ ਖਾਸ ਹੈ ਕਿ ਪੰਜਾਬ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਪ੍ਰਦੇਸ਼ ਕਾਂਗਰਸ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਅਵਤਾਰ ਹੈਨਰੀ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਬਠਿੰਡੇ ਦੇ 6 ਕੌਂਸਲਰਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਆ। ਇਹ 5 ਸਾਲ ਦੇ ਲਈ ਲਾਗੂ ਹੋਵੇਗਾ। ਮਿਲੀ ਜਾਣਕਾਰੀ ਮੁਤਾਬਕ ਅਵਤਾਰ ਹੈਨਰੀ ਨੇ ਆਪਣੇ ਆਦੇਸ਼ਾਂ ਦੇ ਵਿੱਚ ਕਿਹਾ ਹੈ ਕਿ ਇਹ ਕੌਂਸਲਰ ਬਠਿੰਡਾ ਨਗਰ ਨਿਗਮ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ VOTING ਕਰਨ ਦੇ ਇਹਨਾਂ ਦੇ ਇਲਜ਼ਾਮ ਲੱਗਿਆ, ਜਿਸ ਤੇ ਚੱਲਦਿਆਂ ਕੌਂਸਲਰ ਅਨੀਤਾ ਗੋਇਲ, ਸੋਨੀਆ, ਮਮਤਾ, ਕਿਰਨ ਰਾਣੀ, ਸੁਰੇਸ਼ ਕੁਮਾਰ ਅਤੇ ਵਿਕਰਮ ਕ੍ਰਾਂਤੀ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਹੈ। ਹੈਨਰੀ ਨੇ ਕਿਹਾ ਹੈ ਕਿ ਬੀਤੇ ਦਿਨ ਉਹਨਾਂ ਨੂੰ ਮੇਅਰ ਚੋਣ ਦੇ ਦੌਰਾਨ ਸ਼ਿਕਾਇਤਾਂ ਮਿਲੀਆਂ ਸੀ ਕਿ ਕੁਝ ਕੌਂਸਲਰ ਜਿਹੜੇ ਕਾਂਗਰਸ ਦੇ ਆ, ਉਹਨਾਂ ਦੇ ਵੱਲੋਂ ਆਪਣਾ ਵੋਟ ਜਿਹੜਾ ਹੈ ਕਿ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ ਹੈ, ਜਿਸ ਤੋਂ ਲੈ ਕੇ ਸੀਟਾਂ ਪੂਰੀਆਂ ਨਾ ਹੋਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਨੇ ਆਪਣਾ ਕਬਜ਼ਾ ਬਠਿੰਡਾ ਸੀਟ ਤੇ ਕਰ ਲਿਆ ਸੀ।
ਤੇ ਜੇ जहाँ तक मेरी अपनी खुद की बात है, देखो जी, आज से कुछ दिन, कुछ साल पहले चले जाइए, 2022 ਦੇ ਇਲੈਕਸ਼ਨ 'ਚ ਜੇ ਇਸ ਤਰ੍ਹਾਂ ਕੱਢਣਾ ਜੇ, ਮੇਰੇ ਹਿਸਾਬ ਨਾਲ ਬਠਿੰਡੇ 'ਚ 90% कांग्रेस के लोगों को निकालना चाहिए कि जिन लोगों ने सरेआम आम आदमी पार्टी की सपोर्ट करी, आज वो कट्टर कांग्रेसी बने हुए हैं। चलो, हमारी कोई मजबूरी रही, किसी कारणवश हम लोगों ने दूजी पार्टी को सपोर्ट कराया, उससे क्या 1.5 साल 2 साल तक हमारा पोस्ट खाली पड़ी थी। वो सारे कह रहे थे, यहाँ तक कि हमारे डीसी साहब ने भी कह दिया था कि उन्होंने कोई स्टे नहीं लिया रमन गोयल जी ने, आप अपना मेयर बना लो। रब आसरे बैठे हुए थे सारे जी। जैसे मैं नहीं समझता कि कोई बड़ी सियानपत वाली है जो मतलब बात की जो सारे ये छः कर हो सकता हमने हमारी कोई मजबूरी रही। मैंने ये सोचा अपने पर्सनल, मेरा अपना जो मतलब है, आधी टीम जगरूप गिल, वो उधर भी आम आदमी पार्टी थी, इधर मेहता ग्रुप, इधर भी आम आदमी पार्टी थी। तो हमें जो हमारी अंतरात्मा ने कहा, मेरे को ऐसा लगा कि मेहता ग्रुप ज़्यादा बढ़िया तो सेवा कर लेगा मल शहर ਦੀ। हम आज वो नाम तो क्या, तो हम सारे सारे ਨੂੰ ਪਤਾ ਹੈ ਜੀ।
ਕੋਈ ਨਾਮ ਵੀ ਹੋਊ?
ਕਈ ਹਮਾਰੇ ਕਾਂਗਰਸੀ ਐਮਸੀਆਂ ਦੇ ਖਿਲਾਫ ਉਲਟ ਇਲੈਕਸ਼ਨ ਲੜੇ, ਉਹ ਕਾਂਗਰਸ ਦੇ ਅਹੁਦੇਦਾਰ ਬਣੇ ਬੈਠੇ। ਜਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਈ? ਅਨੁਸ਼ਾਸਨ ਕਮੇਟੀ ਉਹਨਾਂ ਵੱਲ ਉਦੋਂ ਵੀ ਹੋਊਗੀ ਰਹੀ ਹੋਗੀ। तो ये कार्रवाई होनी चाहिए तो मतलब निष्पक्ष होनी चाहिए जी, मेरे तो इतना
ਵੀ ਹਰ ਕਿਸੇ ਦੇ ਜਿਹੜੇ ਕੋਈ ਗਲਤ ਕੰਮ ਕਰਦੇ ਨੇ
ਜੀ, ਹਰ ਕਿਸੇ ਨੂੰ ਹੋਣੀ ਚਾਹੀਏ, ਹਾਂਜੀ। ਇੱਕ ਤਰਫ ਤੋਂ ਕੋਈ ਪਾਰਟੀ ਖਿਲਾਫ ਗੱਦਾਰੀ ਕਰਤੇ, ਧੋਖਾ ਦਿੰਦੇ, ਉਹਨਾਂ ਨੂੰ ਕੋਈ ਉਹਦੇ ਦੇ ਕੇ ਨਵਾਜੀ ਜਾ ਰਹੇ। ਇੱਕ ਪਾਸੇ ਜੇ ਥੋੜੀ ਸੀ ਕੋਈ ਬੰਦਾ ਆਪਦੇ ਸਟੈਂਡ ਤੇ ਖੜ ਕੇ ਅਗਰ ਕੋਈ ਆਪਦੇ, ਦੇਖੋ ਜੀ, ਐਮਸੀ ਪੋਸਟ ਜਿਹੜੀ ਹੁੰਦੀ ਨਾ, ਇਹ ਪਾਰਟੀਆਂ ਤੋਂ ਉੱਪਰ ਉੱਠ ਕੇ ਇੱਕ ਭਾਈਚਾਰਕ ਸਾਂਝ ਵੀ ਹੁੰਦੀ।
ਕੰਪਲੇਂਟ ਮਿਲੀ ਸੀ ਕੌਂਸਲਰਸ ਦੇ ਖਿਲਾਫ, ਜਦੋਂ ਉਹਨਾਂ ਨੇ ਮੌਜੂਦਾ ਆਪ ਸਰਕਾਰ ਦੇ ਉਮੀਦਵਾਰ ਦੇ ਹੱਕ 'ਚ ਵੋਟਾਂ ਪਾਈਆਂ ਸੀ। ਕਾਂਗਰਸ ਪਾਰਟੀ ਦੇ ਕੌਂਸਲਰ ਸੀਗੇ, ਉਹਨਾਂ ਨੇ ਜਦੋਂ ਪਾਈਆਂ ਤਾਂ ਕੰਪਲੇਂਟ ਤੇ ਅਨੁਸ਼ਾਸਨ ਕਮੇਟੀ, ਜੋ ਡਿਸਪਲਿਨਰੀ ਕਮੇਟੀ ਪੰਜਾਬ ਦੀ ਹੈ, ਉਹਨਾਂ ਨੂੰ ਪਹੁੰਚੀ ਸੀ।
ਉਹਨਾਂ ਨੇ ਜਵਾਬ ਮੰਗੇ ਸੀ। ਜਿਹੜੇ ਸਾਥੀਆਂ ਨੇ ਜਵਾਬ ਦੇਤੇ ਸੀ, ਹਜੇ ਉਹ ਤਾਬੇ ਅਧੀਨ ਅੰਦਰਾਜ ਉਹਨਾਂ ਦੇ ਹਜੇ ਰੱਖੇ ਹੋਏ ਹੈ। 6 ਸਾਥੀਆਂ ਨੂੰ ਜਿਨ੍ਹਾਂ ਨੂੰ ਕੱਢਿਆ, ਇਹਨਾਂ ਵਿੱਚੋਂ ਤਿੰਨਾਂ ਦੇ ਜਵਾਬ ਆਏ ਸੀ। ਉਹ ਕਿਤੇ ਨਾ ਕਿਤੇ ਰੂਟੀਨ 'ਚ ਉਹਦੇ ਕਾਰਵਾਈ ਹੋ ਗਈ। ਉਹ ਤਿੰਨ ਸਾਥੀਆਂ ਤੇ ਹਜੇ ਵਿਚਾਰ ਹੀ ਅਧੀਨ ਦੁਬਾਰਾ ਹੋਊਗਾ ਤੇ ਤਿੰਨ ਸਾਥੀ ਜਿਨ੍ਹਾਂ ਨੇ ਜਵਾਬ ਹੀ ਨਹੀਂ ਦਿੱਤੇ, ਪਾਰਟੀ ਦੇ ਉਲਟ ਵੀ ਚੱਲੇ, ਨੋਟਿਸ ਵੀ ਆਇਆ ਤੇ ਜਵਾਬ ਵੀ ਨਹੀਂ ਦਿੱਤੇ, ਉਹਨਾਂ 'ਚ ਫਿਰ ਉਹਨਾਂ ਵਾਸਤੇ ਪਾਰਟੀ 'ਚ ਕੋਈ ਸਥਾਨ ਨਹੀਂ ਹੈ।
ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤੇ ਚੱਲਦਿਆਂ ਹੁਣ ਪੀਲਾ ਪੰਜਾ ਤਸਕਰਾਂ ਦੇ ਘਰਾਂ ਤੇ ਚਲਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅਜਿਹੀਆਂ ਕਾਰਵਾਈਆਂ ਹੁੰਦੀਆਂ ਪਈਆਂ, ਪਰ ਬੀਤੇ ਦਿਨੀ ਇੱਕ ਮਹਿਲਾ ਤਸਕਰ ਦੀ ਪਿੰਡ ਦੇ ਸਰਪੰਚ ਦੇ ਨਾਲ ਜਿਹੜੀ ਵੀਡੀਓ ਵਾਇਰਲ ਹੁੰਦੀ ਪਈ ਸੀ, ਉਸ ਤੋਂ ਬਾਅਦ ਹੁਣ ਉਸ ਮਹਿਲਾ ਦੇ ਘਰ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਲੁਧਿਆਣਾ ਦੇ ਪਿੰਡ ਨਾਰੰਗਵਾਲ ਦੇ ਵਿੱਚ ਰਾਤ ਨੂੰ ਪੁਲਿਸ ਦੇ ਵੱਲੋਂ ਬੁਲਡੋਜ਼ਰ ਐਕਸ਼ਨ ਦੇ ਤਹਿਤ ਕਾਰਵਾਈ ਕੀਤੀ ਗਈ। ਮਹਿਲਾ ਨਸ਼ਾ ਤਸਕਰ, ਜਿਸ ਦੀ ਕਿ ਸਰਪੰਚ ਦੇ ਨਾਲ ਵੀਡੀਓ ਵਾਇਰਲ ਹੋਈ ਸੀ, ਉਸ ਦੇ ਘਰ ਤੇ ਬੁਲਡੋਜ਼ਰ ਚੱਲਿਆ ਏ। ਉਸ ਨੂੰ ਅਤੇ ਉਸ ਦੇ ਪਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਏ। ਇਸ ਤੇ ਪਹਿਲਾਂ ਹੀ ਦੱਸਿਆ ਜਾ ਰਿਹਾ ਹੈ ਕਿ ਕਈ ਮਾਮਲੇ ਦਰਜ ਸਨ। ਇਸ ਤੋਂ ਬਾਅਦ ਸੀਨੀਅਰ ਪੁਲਿਸ ਅਫਸਰਾਂ ਦੇ ਵੱਲੋਂ ਅਹਿਮ ਖੁਲਾਸੇ ਕੀਤੇ ਗਏ ਹੈ।
ਪਿਛਲੇ ਦਿਨੀ ਇੱਕ ਮੀਡੀਆ ਨੇ ਬਹੁਤ ਸਾਡਾ ਸਾਥ ਦਿੱਤਾ, ਵੀਡੀਓ ਵਾਇਰਲ ਹੋਈ ਆ, ਮੀਡੀਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਹਾਂ ਅਸੀਂ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ। ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ, ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ, ਇਹ ਮਾਮਲਾ ਕੀ ਆ? ਜਦੋਂ ਉਹਨਾਂ ਨੂੰ ਮੈਂ ਧਿਆਨ ਦੇ ਵਿੱਚ ਉਹਨਾਂ ਦੇ ਸਾਰਾ ਇਹ ਮਾਮਲਾ ਲਿਆਂਦਾ, ਤਾਂ ਮਾਨ ਸਾਹਿਬ ਨੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੰਕੁਰ ਸਰ ਨੂੰ ਕਾਲ ਕੀਤੀ, ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ, ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ। ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ, ਉਹਨਾਂ ਨੇ ਪ੍ਰੋਪਰ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਆ, ਉਹਨਾਂ ਅਨਸਰਾਂ ਤੇ ਜਿਨ੍ਹਾਂ ਨੇ ਮੈਨੂੰ ਜਾਨ ਦੀ ਮਾਰਨ ਦੀ ਧਮਕੀ ਦਿੱਤੀ ਸੀ। ਬਿਲਕੁਲ, ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੁਦ ਕਾਲ ਆਇਆ, ਭਗਵੰਤ ਮਾਨ ਜੀ ਦਾ। ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਸਰਪੰਚ ਸਾਹਿਬ, ਗੱਲ ਕੀ ਹੈ? ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ, ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ। ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਬਾਕੀ ਐਕਸ਼ਨ ਤੁਹਾਡੇ ਸਾਹਮਣੇ ਆ।
ਜਿਹੜੇ ਨਸ਼ਾ ਵੇਚਦੇ ਕੁਝ?
ਨਸ਼ਾ ਦੇਖੋ ਜੀ, ਇਹ ਪੁਰਾਣੇ ਨਸ਼ਾ ਤਸਕਰ ਨੇ, ਕਿਉਂਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਚੱਲਦੇ ਆ। ਦੋ ਤੋਂ ਤਿੰਨ ਪਰਚੇ ਮੇਰਾ ਖਿਆਲ ਇਹਨਾਂ ਦੇ ਉੱਤੇ ਪਹਿਲਾਂ ਹੈ ਚੁੱਕੇ ਆ।
ਲੱਗਦਾ ਕਿ ਨੌਜਵਾਨੀ ਨੂੰ ਬਚਾਉਣ ਲਈ ਸਰ, ਸਰਕਾਰ ਦੀ ਹੁਣ ਇਸ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਸੰਤੁਸ਼ਟ ਹੋ ਤੁਸੀਂ?
ਬਿਲਕੁਲ ਸੰਤੁਸ਼ਟ ਹੈ ਜੀ। ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਸਰਪੰਚ ਨੂੰ ਡਾਇਰੈਕਟਲੀ ਮੁੱਖ ਮੰਤਰੀ ਕਾਲ ਲਾ ਰਿਹਾ ਵਾ ਉਹ, ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਿਹਾ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ।
ਸਰ, ਵੀਡੀਓ ਵੀ ਇੱਕ ਵਾਇਰਲ ਹੋਈ ਸੀ ਜਿਸ 'ਚ ਉਹਦੀ ਪੁੱਛਦੇ ਪਏ ਸੀਗੇ ਕਿ ਹਾਂ, ਨਸ਼ਾ ਵੇਚਦੇ ਆ, ਇਹੀ ਵੀਡੀਓ ਸਾਰੀ?
ਬਿਲਕੁਲ ਇਹੀ ਵੀਡੀਓ ਹੈ ਜੀ, ਇਹੀ ਪਰਿਵਾਰ ਆ। ਇਸੇ ਦੇਹੜੀ ਦੇ ਉੱਤੇ ਜਿੱਥੇ ਜੇਸੀਬੀ ਐਂਟਰ ਹੋਈ ਆ, ਉਸ ਦੇਹੜੀ ਦੇ ਉੱਤੇ ਬਾਹਰ ਦੀ ਵੀਡੀਓ ਆ।
ਕਿੰਨੇ ਪਰਿਵਾਰ ਮੈਂਬਰ ਸੀਗੇ?
ਇਹ ਟੋਟਲ 4 ਤੋਂ 5 ਪਰਿਵਾਰ ਮੈਂਬਰ ਹੈ ਜੀ। ਸਾਰੇ ਇਹੀ ਤਸਕਰ? ਬਿਲਕੁਲ, ਇਹਨਾਂ ਦੇ ਉੱਤੇ ਨਸ਼ਾ ਤਸਕਰੀ ਦੇ, ਇੱਕ ਇਹਨਾਂ ਦਾ ਭਤੀਜਾ, ਉਹਨਾਂ ਤੇ ਲੁੱਟ ਖੋਹ ਦਾ ਮਾਮਲਾ ਦਰਜ ਹੈ ਜੀ।
ਤਾਂ ਬਿਲਕੁਲ ਇਹ ਪਿੰਡ ਦੇ ਸਰਪੰਚ ਨੇ ਜਿਨ੍ਹਾਂ ਵੱਲੋਂ ਜਾਣਕਾਰੀ ਜਿਹੜੀ ਆ ਸਾਂਝੀ।
ਇਹ ਜਿਹੜਾ ਪਿੰਡ ਨਾਰੰਗਵਾਲ ਹੈਗਾ ਜੀ, ਇੱਥੇ ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ FIR lodge ਕੀਤੀ ਹੈ ਅੱਜ ਦਿਨ ਦੇ ਵਿੱਚ।
ਜਿਹਦੇ ਵਿੱਚੋਂ ਸਾਨੂੰ ਚਿੱਟਾ ਬਰਾਮਦ ਹੋਇਆ ਹੈ, ਤਨਵੀਰ ਨਾਮ ਦਾ ਲੜਕਾ ਇਸੇ ਪਿੰਡ ਦਾ, ਤੇ ਉਹਦੀ ਪੁੱਛਗਿੱਛ ਆਇਆ ਕਿ ਦੋ ਨਸ਼ਾ ਤਸਕਰ ਜਿਸ ਤੋਂ ਲੈ ਕੇ ਆਂਦਾ ਨਸ਼ਾ ਉਹ ਇਹ ਬੰਦੇ ਹੈਗੇ ਨੇ, ਦੋ ਹਸਬੈਂਡ ਵਾਈਫ ਹੈ। ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨਾਂ ਤੇ, ਤੇ ਇਹਨਾਂ ਤੇ ਅਸੀਂ ਇਹ ਅੱਜ ਕਾਰਵਾਈ ਕੀਤੀ ਹੈ। ਆਲਰੇਡੀ ਇਹਨਾਂ ਦਾ ਜਿਹੜਾ ਅੰਡਰ ਸਕਰੂਟਨੀ ਸੀਗਾ, because ਪਹਿਲਾਂ ਤੋਂ ਪਰਚੇ ਦਰਜ ਹੈਗੇ ਨੇ। ਸੋ ਜਿਹੜੀ ਸਾਰੀ ਇਹਨਾਂ ਦੀ ਪ੍ਰਾਪਰਟੀ ਜਿਹੜੀ ਇਹ ਬਣਾਈ ਗਈ ਹੈ, ਸਰਪੰਚ ਸਾਹਿਬ ਵੀ ਸਾਰੀ ਪੰਚਾਇਤ ਨੇ ਆਇਡੈਂਟੀਫਾਈ ਕੀਤੀ ਕਿ ਇਹ ਇਹਨਾਂ ਦੀ ਕੋਈ ਕਾਮਨ ਲੈਂਡ ਹੈ, ਉਹਦੇ ਹੈ, ਤੇ ਜਿਹੜੀ ਸਾਰੀ ਕੰਸਰਨ ਡਿਪਾਰਟਮੈਂਟ ਦੀ, ਸਿਵਲ ਅਥਾਰਟੀਜ਼ ਦੀ, ਉਹਨਾਂ ਦੀ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜਾ ਹੈਗਾ ਅਸੀਂ ਅੱਜ ਐਕਸ਼ਨ ਲਿਆ ਹੈ। ਤੋਂ ਮੈਂ ਦੱਸਣਾ ਚਾਹੁੰਦਾ ਕਿ ਬੜੀ ਸਖਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ ਤੇ ਉਹਦੇ ਨਾਲ ਅਸੀਂ ਬਿਲਕੁਲ ਸਖਤੀ ਨਾਲ ਨਜਿੱਠਾਂਗੇ। ਮਾਨਯੋਗ ਸੀਐਮ ਸਾਹਿਬ, ਸਾਡੇ ਡੀਜੀਪੀ ਸਾਹਿਬ, ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ, ਸੋ ਅਸੀਂ ਉਹਨਾਂ ਨੂੰ ਇਹਨਾਂ ਦੇ ਤਿੰਨ ਪਰਚੇ ਦਰਜ ਹੈਗੇ ਨੇ ਜੀ।
ਕਿੰਨੇ ਕੁ ਪਰਚੇ ਸਰ ਪਹਿਲਾਂ ਦਾ ਸੀ?
ਪਿਛਲੇ ਇੱਕ ਤਾਂ ਮੇਰੇ ਖਿਆਲ 5-6 ਮਹੀਨੇ ਪਹਿਲਾਂ ਹੀ ਹੈ, ਬਾਕੀ ਉਸ ਤੋਂ ਸਾਲ ਪਹਿਲਾਂ ਹੈਗੇ ਹੈ। ਸੋ ਤਿੰਨ ਪਰਚੇ ਹੈਗੇ ਹੈ। ਇਸ ਤੇ ਕਾਫੀ ਪ੍ਰੋਬਲਮ ਆ ਰਹੀ ਸੀਗੀ, तो इस करके ਅਸੀਂ ਅੱਜ ਐਕਸ਼ਨ
अरेस्ट कितने हुए सर?
इसमें एक पहले हुआ है जी तनवीर, उसके पूछगिछ में जो आए हैं बंदे, ये दोनों हस्बैंड वाइफ आए हैं, तो टोटल तीन अरेस्ट हुई हैं जो आज हमने एफआईआर लॉन्च रिकवरी हमारे पास अराउंड, हमारी रिकवरी स्मॉल क्वांटिटी है तो, बट उसमें ये है कि इनके पास पहले भी क्योंकि पर्चे दर्ज थे और ये इनका जो है इलीगल, ये जो कंसर्न हमारे को पंचायत डिपार्टमेंट की तरफ से आया था, तो उसकी बेसिस पे कार्रवाई की।
सर हुई है सर?
ਸਰ, ਜਿੱਦਾਂ ਲਗਾਤਾਰ ਇੱਥੇ ਬੰਦੇ ਲੈਣ ਵਾਸਤੇ ਆਉਂਦੇ ਸੀ, ਦੂਰ ਦਰਾਡੇ ਤੋਂ ਆਉਂਦੇ ਸੀ।
ਹਾਂ, ਉਹਦਾ ਹੀ ਵੀ ਲੋਕਾਂ ਨੂੰ ਇਹੀ ਸੁਨੇਹਾ ਹੈਗਾ ਕਿ ਇਹ ਚਿੱਟੇ ਦੀ ਰਿਕਵਰੀ ਹੈਗੀ ਹੈ ਜੀ।
ਲੋਕਾਂ ਨੂੰ ਕੀ ਸੁਨੇਹਾ?
ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਜਿਹੜੇ ਇਹੋ ਜਿਹਾ ਕੰਮ ਕਰਦੇ ਹੈਗੇ ਨੇ ਇਲੀਗਲ ਨਸ਼ੇ ਦਾ, ਉਹ ਸੁਧਰ ਜਾਣ। ਉਹ ਇਹ ਇੱਕ ਵਾਰਨਿੰਗ ਹੈਗੀ ਹੈ ਤੇ ਇਹ ਇਹਨੂੰ ਵਾਰਨਿੰਗ ਦੀ ਤਰ੍ਹਾਂ ਮੰਨ ਕੇ ਬਿਲਕੁਲ ਇਹ ਨਸ਼ਾ ਦਾ ਜਿਹੜਾ ਕਾਰੋਬਾਰ ਹੈ ਉਹਨੂੰ ਛੱਡ ਦੇਣ। ਤੇ ਸਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਨੂੰ ਸਟ੍ਰਿਕਟ ਹਦਾਇਤਾਂ ਨੇ, ਪੰਜਾਬ ਪੁਲਿਸ ਬਿਲਕੁਲ ਵਾਰ ਫੁਟਿੰਗ ਤੇ ਇਹਨੂੰ ਲੜ ਰਹੀ ਹੈ ਤੇ ਅਸੀਂ ਇਹਨੂੰ ਖਤਮ ਕਰਨ ਲਈ ਵਚਨਬੱਧ ਹਾਂ। Thank you.
Sir, ਕੁਝ ਹੋਰ ਰਿਕਵਰੀ, ਸਰ, ਕੁਝ ਹੋਰ ਰਿਕਵਰੀ ਬਾਰੇ ਕੁਝ? ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਸਕਦੇ
ਜ਼ਿਕਰ ਖਾਸ ਹੈ ਕਿ ਇੱਥੇ ਡਿਊਟੀ ਤੇ ਤੈਨਾਤ ਇੱਕ ਪੁਲਿਸ ਹੌਲਦਾਰ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਉਸ ਦੇ ਨਾਲ ਜੋ ਕਰਮੀ ਡਿਊਟੀ ਕਰਦਾ ਪਿਆ ਸੀ ਉਸ ਦੇ ਵੱਲੋਂ ਕਈ ਚੀਜ਼ਾਂ ਦੱਸੀਆਂ ਗਈਆਂ। ਇਹ ਪੂਰਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਆ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਹੌਲਦਾਰ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਦਾ ਨਾਮ ਬਲਤੇਜ ਸਿੰਘ ਹੈ, ਜਿਹੜਾ ਕਿ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਹਿਮੂਆਣਾ ਦਾ ਰਹਿਣ ਵਾਲਾ ਸੀ ਅਤੇ ਥਾਣਾ ਸਿਟੀ ਫਰੀਦਕੋਟ ਦੇ ਵਿੱਚ ਪੀਸੀਆਰ ਪਾਰਟੀ ਦੇ ਵਿੱਚ ਹੌਲਦਾਰ ਤਾਇਨਾਤ ਸੀ। ਗੱਲਬਾਤ ਕਰਦੇ ਮ੍ਰਿਤਕ ਹੌਲਦਾਰ ਬਲਤੇਜ ਸਿੰਘ ਦੇ ਸਾਥੀ ਪੀਸੀਆਰ ਮੁਲਾਜ਼ਮ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਹੌਲਦਾਰ ਬਲਤੇਜ ਸਿੰਘ ਦੀ ਦੇਰ ਰਾਤ ਤੋਂ ਹੀ ਉਸ ਦੇ ਨਾਲ ਨਾਈਟ ਡਿਊਟੀ ਚੱਲਦੀ ਪਈ ਸੀ ਕਿ ਅਚਾਨਕ ਅਜਿਹਾ ਕੀ ਹੋ ਗਿਆ, ਉਸ ਦੇ ਬਾਬਤ ਜਸਵਿੰਦਰ ਦੇ ਵੱਲੋਂ ਪੂਰੀ ਗੱਲਬਾਤ ਦੱਸੀ ਗਈ।
ਇਹ ਆਪਣਾ ਹੌਲਦਾਰ ਬਲਤੇਜ ਸਿੰਘ ਆਪਣੇ ਥਾਣਾ ਸਿਟੀ ਫਰੀਦਕੋਟ ਤੈਨਾਤ ਸੀਗਾ ਜੀ। ਇਹਦੀ ਨਾਈਟ ਡਿਊਟੀ ਸੀ ਪੀਸੀਆਰ ਪੈਟਰੋਲਿੰਗ ਤੇ ਜੀ, ਤੇ ਅਚਾਨਕ ਹੀ ਮੇਰੀ ਸਵੇਰੇ ਮਾਰਨਿੰਗ 6:30 ਵਜੇ ਗੱਲ ਹੋਈ ਇਹਨਾਂ ਨਾਲ ਤੇ 7 ਕੁ ਵਜੇ ਉਹਨੂੰ ਥੋੜੀ ਅਟੈਕ ਦੀ ਪ੍ਰੋਬਲਮ ਆ ਗਈ ਆ, ਤਾਂ ਅਸੀਂ ਜਲਦੀ ਤੋਂ ਜਲਦੀ ਉੱਥੋਂ ਗੱਡੀ ਲੈ ਕੇ ਐਮਰਜੈਂਸੀ ਮੈਡੀਕਲ ਫਰੀਦਕੋਟ ਇੱਥੇ ਲਿਆਂਦਾ ਤੇ ਡਾਕਟਰ ਨੇ ਉਹਨਾਂ ਨੂੰ ਡੈੱਡ ਘੋਸ਼ਿਤ ਕਰਤਾ ਜੀ।
ਕੀ ਕਾਰਨ
ਕਾਰਨ ਅਜੇ ਤੱਕ ਕੋਈ ਦੱਸਿਆ ਨਹੀਂ ਡਾਕਟਰ ਸਾਹਿਬ ਨੇ, ਪੋਸਟਮਾਰਟਮ ਵਾਸਤੇ ਲੈ ਕੇ ਚੱਲੇ ਡੈੱਡ ਬੋਡੀ। ਬਾਕੀ ਬਹੁਤ ਵਧੀਆ ਇਨਸਾਨ ਸੀਗਾ, ਡਿਊਟੀ ਦੇ ਪੱਖ ਦੇ ਵਿੱਚ ਬਹੁਤ ਵਧੀਆ ਨੇ ਆਪਣੀ ਡਿਊਟੀ ਇਮਾਨਦਾਰੀ ਤੇ ਵਫਾਦਾਰੀ ਨਾਲ ਨਿਭਾਈ ਹੈ ਜੀ।
ਆਖਰੀ ਸਮੇਂ ਤੱਕ ਕੋਈ ਡਿਊਟੀ ਤੇ ਤੈਨਾਤ?
ਹਾਂਜੀ?
ਆਖਰੀ ਸਮੇਂ ਤੱਕ ਕੋਈ ਡਿਊਟੀ ਤੇ?
ਹਾਂਜੀ, ਡਿਊਟੀ ਤੇ ਤੈਨਾਤ ਸੀਗਾ ਜੀ। 8 ਵਜੇ ਤੱਕ ਡਿਊਟੀ ਸੀ ਆਲਰੇਡੀ ਇਹਦੀ ਤੇ 7 ਵਜੇ ਇਹ ਸਮੱਸਿਆ ਆਈ ਹੈ। ਇਹ ਆਪਣਾ ਹੌਲਦਾਰ ਬਲਤੇਜ ਸਿੰਘ ਆਪਣੇ ਥਾਣਾ ਸਿਟੀ ਫਰੀਦਕੋਟ ਤੈਨਾਤ ਸੀਗਾ ਜੀ। ਇਹਦੀ ਨਾਈਟ ਡਿਊਟੀ ਸੀ ਪੀਸੀਆਰ ਪੈਟਰੋਲਿੰਗ ਤੇ ਜੀ, ਤੇ ਅਚਾਨਕ ਹੀ ਮੇਰੀ ਸਵੇਰੇ ਮਾਰਨਿੰਗ 6:30 ਵਜੇ ਗੱਲ ਹੋਈ ਇਹਨਾਂ ਨਾਲ ਤੇ 7 ਕੁ ਵਜੇ ਉਹਨੂੰ ਥੋੜੀ ਅਟੈਕ ਦੀ ਪ੍ਰੋਬਲਮ ਆ ਗਈ ਆ, ਤਾਂ ਅਸੀਂ ਜਲਦੀ ਤੋਂ ਜਲਦੀ ਉੱਥੋਂ ਗੱਡੀ ਲੈ ਕੇ ਐਮਰਜੈਂਸੀ ਮੈਡੀਕਲ ਫਰੀਦਕੋਟ ਇੱਥੇ ਲਿਆਂਦਾ ਤੇ ਡਾਕਟਰ ਨੇ ਉਹਨਾਂ ਨੂੰ ਡੈੱਡ ਘੋਸ਼ਿਤ ਕਰਤਾ ਜੀ।
ਕੀ ਕਾਰਨ
ਕਾਰਨ ਅਜੇ ਤੱਕ ਕੋਈ ਦੱਸਿਆ ਨਹੀਂ ਡਾਕਟਰ ਸਾਹਿਬ ਨੇ, ਪੋਸਟਮਾਰਟਮ ਵਾਸਤੇ ਲੈ ਕੇ ਚੱਲੇ ਡੈੱਡ ਬੋਡੀ। ਬਾਕੀ ਬਹੁਤ ਵਧੀਆ ਇਨਸਾਨ ਸੀਗਾ, ਡਿਊਟੀ ਦੇ ਪੱਖ ਦੇ ਵਿੱਚ ਬਹੁਤ ਵਧੀਆ ਨੇ ਆਪਣੀ ਡਿਊਟੀ ਇਮਾਨਦਾਰੀ ਤੇ ਵਫਾਦਾਰੀ ਨਾਲ ਨਿਭਾਈ ਹੈ ਜੀ।
ਆਖਰੀ ਸਮੇਂ ਤੱਕ ਕੋਈ ਡਿਊਟੀ ਤੇ ਤੈਨਾਤ?
ਹਾਂਜੀ?
ਆਖਰੀ ਸਮੇਂ ਤੱਕ ਕੋਈ ਡਿਊਟੀ ਤੇ?
ਹਾਂਜੀ, ਡਿਊਟੀ ਤੇ ਤੈਨਾਤ ਸੀਗਾ ਜੀ। 8 ਵਜੇ ਤੱਕ ਡਿਊਟੀ ਸੀ ਆਲਰੇਡੀ ਇਹਦੀ ਤੇ 7 ਵਜੇ ਇਹ ਸਮੱਸਿਆ ਆਈ ਹੈ।
ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਪਿੰਡ ਦੀਆਂ ਗਰਾਊਂਡਾਂ ਖਾਲੀ ਦਿਖਦੀਆਂ ਪਈਆਂ ਨੇ, ਤਾਂ ਹੁਣ ਜਿੱਥੇ ਇੱਕ ਪਾਸੇ ਕਬੱਡੀ ਦੇ ਟੂਰਨਾਮੈਂਟ ਚੱਲਦੇ ਪਏ ਆ, ਅਜਿਹੇ ਦੇ ਵਿੱਚ ਇੱਕ ਸਾਬਕਾ ਸਰਪੰਚ ਦੇ ਪੋਤੇ ਦੇ ਵੱਲੋਂ ਪੰਜਾਬ ਦਾ ਅਤੇ ਆਪਣੇ ਪਿੰਡ ਦਾ ਹਾਕੀ ਦੇ ਵਿੱਚ ਨਾਮ ਰੌਸ਼ਨ ਕੀਤਾ ਗਿਆ ਹੈ। ਉਸ ਦੇ ਵੱਲੋਂ ਜਿੱਤ ਦੇ ਝੰਡੇ ਗੱਡੇ ਗਏ ਹੈ। ਜ਼ਿਕਰੇ ਖਾਸ ਹੈ ਕਿ 35ਵਾਂ All India KD Singh Babu Memorial Sub Junior Prize Money Hockey Tournament 11 ਫਰਵਰੀ ਤੋਂ 20 ਫਰਵਰੀ 2025 ਤੱਕ ਲਖਨਊ ਦੇ ਵਿੱਚ ਕਰਵਾਇਆ ਗਿਆ, ਜਿਸ ਦੇ ਵਿੱਚ ਆਲ ਇੰਡੀਆ ਦੇ ਵਿੱਚੋਂ 20 ਤੋਂ 25 ਟੀਮਾਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਰੌਂਡ ਗਲਾਸ ਅਕੈਡਮੀ ਮੋਹਾਲੀ ਪੰਜਾਬ ਵੱਲੋਂ ਇੰਦਰਪ੍ਰੀਤ ਸਿੰਘ ਧਾਲੀਵਾਲ ਲੋਪੋ ਖੇਡਿਆ, ਜਿਸ ਨੇ ਕਿ ਆਪਣੀ ਖੇਡ ਦਾ ਵਧੀਆ ਪ੍ਰਦਰਸ਼ਨ ਕੀਤਾ ਅਤੇ ਗੋਲ ਕਰਨ ਤੋਂ ਬਾਅਦ ਉਸ ਦੇ ਵੱਲੋਂ ਟੀਮ ਨੂੰ ਜਿਤਾਇਆ। ਜਿੱਤ ਪ੍ਰਾਪਤ ਕਰਕੇ ਇੰਦਰਪ੍ਰੀਤ ਸਿੰਘ 13 ਸਾਲ ਜਿਉਂ ਹੀ ਪਿੰਡ ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋਂ ਦੇ ਵਿੱਚ ਪਹੁੰਚਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਿੰਡ ਵਾਸੀਆਂ ਦੇ ਵੱਲੋਂ, ਪੰਚ ਸਰਪੰਚ ਦੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਬਾਈ, ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਪਾਉਂਦੇ ਹੁੰਦੇ ਆ, ਚੈਨਲ ਉੱਪਰ ਪੇਜ ਆਪਣਾ। ਤੇ ਇਹ ਮੁੰਡਾ ਇੰਦਰਪ੍ਰੀਤ ਆ, ਬਾਈ ਰਵੀ ਪੰਚ ਦਾ, ਪਾੜੇ ਕੇ ਪਰਿਵਾਰ ਚੋਂ ਆ, ਸਾਰਿਆਂ ਨੂੰ ਪਤਾ ਹੀ ਆ ਪਿੰਡ 'ਚ ਹਨਾ, ਬਾਈ ਧਰਮੇ ਹੁਣਾਂ ਦਾ ਭਤੀਜਾ।
ਤੇ ਇਹ ਬਾਈ, ਇਹ ਵੀਰਾ ਜਿੱਤ ਕੇ ਆਇਆ ਉੱਥੋਂ ਲਖਨਊ ਤੋਂ, ਉੱਤਰ ਪ੍ਰਦੇਸ਼ ਚੋਂ।
ਅੱਛਾ ਜੀ, ਕਿਹੜੀਆਂ ਗੇਮਾਂ ਸੀ ਉੱਥੇ? ਰਾਸ਼ਟਰੀ ਸੀ ਜਾਂ ਅੰਤਰਰਾਸ਼ਟਰੀ ਸੀ, ਕਿਹੜੀਆਂ ਗੇਮਾਂ ਸੀ?
ਇੰਟਰਨੈਸ਼ਨਲ ਟੂਰਨਾਮੈਂਟ ਸੀ ਜੀ ਇਹ, ਉਹਨਾਂ ਵੱਲੋਂ, ਪੰਜਾਬ ਵੱਲੋਂ ਗਏ ਸੀਗੇ ਇਹ ਮੁੰਡੇ। ਪਰ ਇਹ ਖੁਸ਼ੀ ਦੀ ਗੱਲ ਆ, ਤਿੰਨ ਗੋਲ ਹੋਏ, ਉਹਨਾਂ ਵਿੱਚੋਂ ਇੱਕ ਗੋਲ ਇਹ ਮੁੰਡੇ ਦਾ ਵੀ ਸੀ, ਇੰਦਰਪ੍ਰੀਤ ਦਾ।
ਇੱਕ ਗੋਲ ਇਹਨੇ ਲੋਪੋ ਦੇ ਮੁੰਡੇ ਨੇ?
ਲੋਪੋ ਦੇ ਮੁੰਡੇ ਨੇ ਕੀਤਾ ਜੀ।
ਕਿਵੇਂ ਇਹਨੂੰ ਕਿਵੇਂ ਹਾਕੀ ਦਾ ਸ਼ੌਂਕ ਪੈ ਗਿਆ? ਕਿਉਂਕਿ ਪਿੰਡਾਂ ਦੇ ਵਿੱਚ ਤਾਂ ਆਮ ਕਬੱਡੀ ਖੇਡਦੇ ਆ ਜਾਂ ਹੋਰ ਗੇਮਾਂ ਵੱਲੀ ਜਾਂਦੇ, ਹਾਕੀ ਵੱਲੀ ਕਿਵੇਂ ਆਇਆ ਇਹ ਬੱਚਾ?
ਹਾਕੀ ਵੱਲੀ ਵੀਰੇ ਇਹਨਾਂ ਦਾ ਚਾਚਾ ਜੀ ਇਹਨਾਂ ਨੂੰ ਖਿਡਾਉਂਦੇ ਹੁੰਦੇ ਸੀ। ਫਿਰ ਆਪਾਂ ਨੂੰ ਤੁਹਾਨੂੰ ਤੁਸੀਂ ਜਾਣਦੇ ਆ, ਜਰਨੈਲ ਸਿੰਘ ਜੈਲਾ ਕੋਚ, ਰੈਂਕੋ ਬਾਈ ਸੁਖਵਿੰਦਰ ਸਿੰਘ ਰੈਂਕੋ ਆਪਣੇ ਪਿੰਡ 'ਚ ਸਿਖਲਾਈ ਦਿੰਦੇ ਆ ਨਾ ਸ਼ਾਮ ਨੂੰ ਰੋਜ਼।
ਇੰਦਰਪ੍ਰੀਤ ਸਿੰਘ ਮੇਰਾ ਭਤੀਜਾ ਜੀ, ਇਹ ਖੇਡ ਕੇ ਆਇਆ ਜੀ ਲਖਨਊ।
ਅੱਛਾ, ਕਿਹੜੀਆਂ ਗੇਮਾਂ ਸੀ, ਕਿੰਨੀਆਂ ਕੁ ਉੱਥੇ ਟੀਮਾਂ ਸੀ?
ਇਹ ਟੂਰਨਾਮੈਂਟ ਸੀਗਾ ਜੀ, ਕੇਡੀ ਬਾਬੂ ਟੂਰਨਾਮੈਂਟ ਵੱਜਦਾ ਜੀ ਲਖਨਊ 'ਚ। ਇਹ ਆਲ ਇੰਡੀਆ ਦਾ ਟੂਰਨਾਮੈਂਟ ਹੁੰਦਾ। ਇੱਥੇ 25 ਕੁ ਟੀਮਾਂ ਇੰਡੀਆ 'ਚੋਂ ਭਾਗ ਲੈਂਦੀਆਂ।
ਆਮ ਬੱਚੇ ਹੋਰ ਖੇਡਾਂ ਵੱਲ ਜਾ ਵੜਦੇ ਆ ਜਾਂ ਪਿੰਡਾਂ 'ਚ ਬਹੁਤ ਘੱਟ ਹੁਣ ਧਿਆਨ ਦਿੰਦੇ ਆ, ਕਹਿੰਦੇ ਜ਼ਿਆਦੇ ਦੌਰ ਹੋਰ ਵੀ ਚੱਲ ਪਏ ਨੇ, ਤੇ ਇਹਨੂੰ ਕਿਵੇਂ ਲੱਗੀ ਲਗਨ? ਇਹ ਤੁਹਾਡੇ ਬੱਚੇ ਜਿਹੜੇ ਹਾਕੀ ਖੇਡਦੇ ਆ, ਤੇਰਾ ਬੱਚਾ ਵੀ, ਰਵੀ ਦਾ ਵੀ, ਇਹਨਾਂ ਨੂੰ ਕਿਵੇਂ ਸ਼ੌਂਕ ਜਾਗਿਆ?
ਇਹ ਜੀ ਮੇਰਾ ਬ੍ਰਦਰ ਛੋਟਾ ਪ੍ਰਿਤਪਾਲ ਸਿੰਘ ਬਲੌਰੀ, ਉਹਦੇ ਤੋਂ ਹੀ ਇਹਨਾਂ ਨੂੰ ਚੇਟਕ ਲੱਗੀ ਹੈ ਜੀ। ਉਹ ਜਾਂਦਾ ਹੁੰਦਾ ਸੀ ਖੇਡਣ, ਉਹਦੇ ਨਾਲ ਹੀ ਜਾਂਦੇ ਰਹੇ ਆ ਜੀ।
Green Valley Public School, Badhni Kalan, ਮੈਂ ਹਾਕੀ ਖੇਡਦਾ ਵਾਂ।
ਅੱਛਾ, ਤੇ ਕਿੱਥੇ ਹੁਣ ਖੇਡ ਕੇ ਆਏ ਆ ਤੁਸੀਂ?
ਲਖਨਊ, ਉੱਤਰ ਪ੍ਰਦੇਸ਼।
ਅੱਛਾ, ਕਿਹੜੀ ਪੰਜਾਬ ਦੀ ਟੀਮ ਦੇ ਵਿੱਚ ਖੇਡੇ, ਉੱਥੇ ਕਿੰਨੀਆਂ ਕੁ ਟੀਮਾਂ ਸੀ?
ਪੰਜਾਬ ਦੀ ਟੀਮ ਵੱਲੋਂ ਖੇਡੇ ਗਏ, 25 ਟੀਮਾਂ ਹੈਗੀਆਂ ਕੱਲ੍ਹ।
ਅੱਛਾ, ਤੇ ਇਹ ਜਿਹੜਾ ਹਾਕੀ ਖੇਡਦਾ ਤੂੰ, ਪਹਿਲਾਂ ਕਿੱਥੋਂ ਤੈਨੂੰ ਲੱਗਿਆ ਵੀ ਹਾਕੀ ਖੇਡਣੀ ਚਾਹੀਦੀ ਹੈ, ਕਿਹਨੂੰ ਦੇਖ ਕੇ ਲੱਗਿਆ ਸੀ?
ਮੈਂ ਆਪਦੇ ਚਾਚਾ ਜੀ ਨੂੰ ਦੇਖ ਕੇ ਖੇਡਣ ਲੱਗਿਆ ਵਾਂ, ਪ੍ਰਿਤਪਾਲ ਸਿੰਘ।
ਅੱਛਾ, ਉਹ ਖਿਡਾਉਂਦੇ ਹੁੰਦੇ ਸੀ ਕਿਤੇ?
ਹਾਂਜੀ।
ਸਭ ਤੋਂ ਪਹਿਲਾਂ ਤੇਰਾ ਕੋਚ ਕੌਣ ਸੀ ਤੇ ਹੁਣ ਕਿੱਥੋਂ ਕਿੱਥੋਂ ਟ੍ਰੇਨਿੰਗ ਲੈਣਾ ਤੂੰ?
ਪਹਿਲਾਂ ਸੀਗਾ ਪ੍ਰਿਤਪਾਲ ਸਿੰਘ, ਹੁਣ ਜਰਨੈਲ ਸਿੰਘ ਜੈਲਾ ਬਈ, ਸੁਖਵਿੰਦਰ ਸਿੰਘ ਰੈਂਕੂ ਬਈ, ਲਵਜੀਤ ਬਈ ਤੇ ਇੰਦਰਪਾਲ ਸਰ।
ਅੱਛਾ, ਇਹਨਾਂ ਤੋਂ ਹਾਕੀ ਖੇਡਣ।
ਹਾਂਜੀ।
ਕਿੱਥੇ ਕਿੱਥੇ ਖੇਡਦੇ ਆ, ਲੋਪੋ ਗਰਾਊਂਡਾਂ 'ਚ ਹੀ ਜਾਂ ਹੋਰ ਵੀ ਕਿਤੇ?
ਲੋਪੋ, ਬੱਧਨੀ, ਦੌਧਰ।
ਅੱਛਾ, ਇੱਥੇ ਜਾਣਾ ਖੇਡਣ।
ਹਾਂਜੀ।
ਪਰ ਉੱਥੇ ਕਿੰਨੇ ਕੁ ਫਸਵੇਂ ਮੁਕਾਬਲੇ ਹੋਏ, ਕਿੰਨੇ ਕੁ ਖਿਡਾਰੀ ਸੀਗੇ ਤੇਰੇ ਵਰਗੇ ਬੱਚੇ?
ਮੇਰੇ ਵਰਗੇ ਸੀਗੇ ਜੀ, ਵਾਹਵਾ ਖਿਡਾਰੀ ਸੀਗੇ।
ਅੱਛਾ, ਕਿੰਨੀਆਂ ਕੁ ਟੀਮਾਂ ਸੀ?
ਸੀਗੀਆਂ ਉੱਥੇ 25 ਟੀਮਾਂ।
25 ਟੀਮਾਂ ਸੀ।
ਹਾਂਜੀ।
ਉਹਨਾਂ ਦੇ ਵਿੱਚ ਤੂੰ ਕੀ ਆਪਣਾ ਗੋਲਕੀਪਰ ਸੀ ਜਾਂ ਕੀ ਖੇਡਦਾ, ਕਿੱਥੇ ਖੇਡਦਾ ਸੀ?
ਡਿਫੈਂਸ ਕਰਦਾ ਸੀ, ਫੁੱਲ ਬੈਕ।
ਅੱਛਾ, ਗੋਲ ਕੀਤਾ ਕੋਈ?
ਹਾਂਜੀ, ਇੱਕ ਕੀਤਾ ਜੀ।
ਇੱਕ ਗੋਲ ਕੀਤਾ ਟੀਮ ਜਿਹੜੀ।
ਹਾਂਜੀ।
ਠੀਕ ਹੈ, ਕਿਵੇਂ ਲੱਗਦਾ ਫਿਰ ਪਿੰਡ ਦੇ ਵਿੱਚ ਹੁਣ?
ਪੰਜਾਬ ਦੇ ਵਿੱਚ ਬੀਤੇ ਕਈ ਦਿਨਾਂ ਤੋਂ ਜਿਸ ਤਰ੍ਹਾਂ ਥਾਣਿਆਂ ਤੇ ਗ੍ਰਨੇਡ ਨਾਲ ਹਮਲੇ ਕੀਤੇ ਜਾਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਸਨ, ਉਸ ਤੋਂ ਬਾਅਦ ਇੱਕ ਪੁਲਿਸ ਕਰਮੀ ਨੇ ਨਜ਼ਦੀਕੀ ਦੋਸਤ ਦੇ ਘਰ ਦੇ ਬਾਹਰ ਵੀ ਗ੍ਰਨੇਡ ਦੇ ਨਾਲ ਹਮਲਾ ਕਰਨ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜ਼ਿਕਰ ਖਾਸ ਹੈ ਕਿ ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਪਿਛਲੇ ਦਿਨੀ ਇੱਕ ਸ਼ਰਾਬ ਦੇ ਕਾਰੋਬਾਰੀ ਦੇ ਘਰ ਦੇ ਨਜ਼ਦੀਕ ਬਲਾਸਟ ਦੀ ਖਬਰ ਸਾਹਮਣੇ ਆਉਂਦੀ ਹੈ ਘਰ ਦੇ ਵਿੱਚ, ਜਿਸ ਤੋਂ ਬਾਅਦ ਥਾਣਾ ਕੋਟ ਦੀ ਸੂਰਤਵੱਲੀ ਦੇ ਅਧੀਨ ਪੈਂਦੇ ਪਿੰਡ ਦੇ ਵਿੱਚ ਘਰ ਦੇ ਵਿੱਚ ਧਮਾਕਾ ਹੋਣ ਤੋਂ ਬਾਅਦ ਗੈਂਗਸਟਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਆ। ਜਦੋਂ ਇੱਕ ਗੈਂਗਸਟਰ ਨੂੰ ਰਿਕਵਰੀ ਲਈ ਮਹਿਤਾ ਥਾਣੇ ਅਧੀਨ ਪੈਂਦੇ ਪਿੰਡ ਗੱਗੜ ਭਾਣਾ ਵਿੱਚ ਲਿਜਾਇਆ ਗਿਆ ਤਾਂ ਗੈਂਗਸਟਰ ਨੇ ਪੁਲਿਸ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਗੈਂਗਸਟਰ ਨੇ ਆਪਣੀ ਪਿਸਟਲ ਕੱਢੀ ਤਾਂ ਪੁਲਿਸ ਦੇ ਵੱਲੋਂ ਫਾਇਰ ਕੀਤਾ ਗਿਆ। ਜਵਾਬੀ ਫਾਇਰ ਦੌਰਾਨ ਪੁਲਿਸ ਕਰਮੀ ਜ਼ਖਮੀ ਹੋ ਗਿਆ, ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਜਿਹੜਾ ਜਵਾਬੀ ਫਾਇਰ ਦੇ ਵਿੱਚ ਗੈਂਗਸਟਰ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੋਇਆ ਹੈ।
ਜਨਵਰੀ ਮਹੀਨੇ ਦੇ ਵਿੱਚ 15 ਜਨਵਰੀ ਨੂੰ ਔਰ 17 ਫਰਵਰੀ ਨੂੰ ਬਲਾਸਟ ਹੋਏ ਸੀਗੇ। 15 ਜਨਵਰੀ ਨੂੰ ਰਜਿੰਦਰ ਜੈਂਤੀਪੁਰ, ਉਹਨਾਂ ਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ ਔਰ 17 ਫਰਵਰੀ ਨੂੰ ਰਾਇਮਲ ਪਿੰਡ ਹੈਗਾ ਆ ਕੋਟਲੀ ਸੂਰਤ ਮੱਲੀਆਂ ਪਿੰਡ ਦੇ ਥਾਣੇ ਦੇ ਵਿੱਚ, ਉੱਥੇ ਸਾਡਾ ਪੁਲਿਸ ਸਾਥੀ ਸੀਗਾ, ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ। ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ, ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਂ ਦਾ ਇੱਕ ਜਿਹੜਾ ਗੈਂਗਸਟਰ ਆ, ਹੁਣ ਆਪਣੇ ਆਪ ਨੂੰ ਅੱਤਵਾਦੀ ਕਹਿੰਦਾ ਆ, ਬਾਹਰ ਅਮਰੀਕਾ ਬੈਠਾ, ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਇਹਨੇ ਆਪ ਦਾ ਇਹ ਜ਼ਿੰਮੇਵਾਰੀ ਲਈ ਸੀ। ਬਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ ਛੇਤੀ ਹੀ ਇਹ ਦੋਨੋਂ ਕੇਸ ਟ੍ਰੇਸ ਕੀਤੇ ਆ। ਅੱਜ ਇਸ ਕੇਸ ਦੇ ਵਿੱਚ ਮੋਹਿਤ ਤੇ ਵਿਸ਼ਾਲ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਮੋਹਿਤ ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ ਮੋਹਿਤ ਨੇ ਉੱਥੇ ਜਿੱਥੇ ਮਹਿਤੇ ਥਾਣੇ ਦੇ ਏਰੀਏ ਵਿੱਚ ਉੱਥੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ, ਇਹਨੇ ਪਿਸਟਲ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ। ਪੁਲਿਸ ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਗੋਲੀਆਂ ਚਲਾਈਆਂ, ਜੋ ਮੋਹਿਤ ਉੱਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈੱਡ ਡਿਕਲੇਅਰ ਕਰਤਾ। ਸੋ ਇਹਦੇ ਚ ਟੋਟਲ 4 ਬੰਦੇ ਇਨਵੋਲਵਡ ਸੀਗੇ, ਦੋ ਅਸੀਂ ਅਰੈਸਟ ਕਰ ਲਏ ਆ, ਦੂਜੇ ਦੋ ਆ, ਦੋਵਾਂ ਚੋਂ ਇੱਕ ਦੀ ਡੈਥ ਹੋ ਗਈ ਆ ਐਨਕਾਊਂਟਰ ਦੇ ਵਿੱਚ, ਪੁਲਿਸ ਨੇ ਜੋ ਸੈਲਫ ਡਿਫੈਂਸ 'ਚ ਗੋਲੀਆਂ ਚਲਾਈਆਂ, ਇੱਕ ਅਰੈਸਟ ਆ ਔਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ।
ਇਹ ਬੜਾ ਕਲੀਅਰ ਮੈਸੇਜ ਹੈ, ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਊਗਾ, ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਪੁਲਿਸ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤਬਾਜ਼ੀ ਨੂੰ ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਖਤ ਤੋਂ ਸਖਤ ਅਸੀਂ ਕਾਨੂੰਨ ਦੇ ਮੁਤਾਬਕ ਉਸ ਨੂੰ ਸਜ਼ਾ ਦੇਵਾਂਗੇ।
ਸਰ, ਮੋਹਿਤ ਜਾਂ ਵਿਸ਼ਾਲ ਦੇ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕ੍ਰਿਮੀਨਲਸ ਇਹਨਾਂ ਦੇ ਕੇਸ ਦਰਜ ਨੇ?
ਉਹ ਅਸੀਂ ਹੁਣ ਸਾਰਾ, ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ, ਇਹਨਾਂ ਸਾਰਿਆਂ ਦਾ ਅਸੀਂ ਕਰ ਰਹੇ ਹਾਂ। ਇਹ ਬੇਸਿਕਲੀ ਸਾਰੇ ਪਾਕਿਸਤਾਨ ਆਈਐਸਆਈ ਨਾਲ ਇਨ ਟੱਚ ਸੀਗੇ। ਹੈਪੀ ਪਾਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ। ਜਿਹੜੇ ਇਹਨਾਂ ਦੇ ਦੂਜੇ ਦੋ ਸਾਥੀ ਵੀ ਆ, ਉਹ ਵੀ ਅਸੀਂ ਜਿਹੜੇ ਫੜਨੇ ਆ, ਉਹ ਵੀ ਉੱਥੋਂ ਹੀ ਸਾਰੀਆਂ ਇਹ ਦਿਸ਼ਾ ਨਿਰਦੇਸ਼ ਲੈਂਦੇ ਸੀ, ਤਾਂ ਉਹ ਬਲਾਸਟ ਕੀਤੇ ਗਏ ਸੀਗੇ।
ਇਹਨਾਂ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੋਵਾਂ ਦੀ?
ਜਿਹੜਾ ਇਹ ਤਕਰੀਬਨ 25 20 25 26 ਸਾਲ ਦੇ ਹੈ।
ਕੀ ਕੀ ਰਿਕਵਰ ਕੀਤਾ ਗਿਆ?
ਇੱਕ ਪਿਸਟਲ 30 ਬੋਰ ਦਾ ਰਿਕਵਰ ਹੋਇਆ ਜੀ।
ਤੇ ਸਰ, ਇਹਨਾਂ ਨੂੰ ਬਟਾਲੇ ਕਿੱਥੋਂ ਗ੍ਰਿਫਤਾਰ ਕੀਤਾ ਸੀ?
ਇਹ ਬਟਾਲੇ ਜਿਹੜਾ ਮੋਹਿਤ ਹੈਗਾ ਆ, ਜਿਹਦਾ ਐਨਕਾਊਂਟਰ 'ਚ ਡੈਥ ਹੋਈ ਆ, ਇਹਨੂੰ ਅਸੀਂ ਮੇਨ ਰੋਡ ਤੇ ਜਿਹੜਾ ਸਾਡਾ ਵਿਧੀਪੁਰ ਨਾਕਾ ਹੈ, ਉੱਥੋਂ ਇਹਨੂੰ ਅਰੈਸਟ ਕੀਤਾ ਸੀਗਾ ਤੇ ਜਿਹੜਾ ਵਿਸ਼ਾਲ ਆ, ਉਹਨੂੰ ਉਹਦੇ ਘਰ ਤੋਂ ਹੀ ਅਸੀਂ ਅਰੈਸਟ ਕੀਤਾ ਜੀ।
ਮੋਹਿਤ ਕਿੱਥੋਂ ਦਾ ਰਹਿਣ ਵਾਲਾ ਜੀ?
ਮੋਹਿਤ ਤੇ ਇਹ ਬੋਦੇ ਦੀ ਖੂਹੀ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ, ਉੱਥੋਂ ਦਾ ਰਹਿਣ ਵਾਲਾ ਹੈ ਜੀ। ਤੇ ਇਹ ਜਿਹੜਾ ਵਿਸ਼ਾਲ ਹੈਗਾ, ਇਹ ਬਾਸਰਪੁਰ ਦਾ ਉੱਥੋਂ ਦਾ ਰਹਿਣ ਵਾਲਾ।
ਸਰ, ਮਹਿਤੇ ਦੇ ਲਾਗੇ ਕਿੱਥੇ ਦਾ ਐਨਕਾਊਂਟਰ ਹੋਇਆ ਜੀ?
ਹੁਣ ਐਨਕਾਊਂਟਰ ਹੋਇਆ ਸਰ, ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ?
ਨਹੀਂ, ਇਹਦੇ ਸਿਰਫ ਮੋਹਿਤ ਨੂੰ ਹੀ ਪੁਲਿਸ ਪਾਰਟੀ ਲੈ ਕੇ ਗਈ ਸੀਗੀ ਤੇ ਮੋਹਿਤ ਦੀ ਨਿਸ਼ਾਨਦੇਹੀ ਤੇ ਹੀ ਰਿਕਵਰ ਕਰਨ ਗਏ ਸੀਗੇ।
ਸਰ, ਜਿਹੜਾ ਪੁਲਿਸ ਦਾ ਜਵਾਨ ਜ਼ਖਮੀ ਹੋਇਆ, ਉਹਦੇ ਕੀ ਹਾਲਾਤ?
ਉਹਦਾ ਨਾਂ?
ਪਿਸਟਲ ਦੇਖੋ, ਇਹਨੇ ਪਿਸਟਲ ਜਦੋਂ ਜੋ ਇੱਕ ਪ੍ਰੋਸੀਜਰ ਹੁੰਦਾ ਆ, ਜਿਹਨੇ ਇਹ ਚੀਜ਼ ਲੁਕੋਈ ਹੁੰਦੀ ਆ, ਉਹਨੇ ਹੀ ਪਿਸਟਲ ਰਿਕਵਰ ਕਰਕੇ ਦੇਣਾ ਆ। ਇਹਨੇ ਪਿਸਟਲ ਰਿਕਵਰ ਕਰਦੇ ਹੀ ਨਾਲ ਹੀ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਜੀ।
ਸਰ, ਇਹ ਜਿਹੜਾ ਪੁਲਿਸਮੈਨ ਜ਼ਖਮੀ ਹੋਇਆ, ਉਹਦੇ ਕੀ ਹਾਲਾਤ?
ਉਹ ਠੀਕ ਹੈ ਜੀ, ਆਪਣਾ ਉਹਨੂੰ ਫਸਟ ਏਡ ਮਿਲ ਰਹੀ ਆ ਔਰ ਸਾਰਾ ਐਕਸਰੇ ਵਗੈਰਾ ਵੀ ਹੋ ਰਿਹਾ, ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ, ਉਹ ਵੀ ਸੀਰੀਅਸਲੀ ਇੰਜਰਡ ਹੈ ਜੀ ਸਾਡੇ ਮੁਲਾਜ਼ਮ। ਹਾਂਜੀ।
ਤੇ ਸਰ, ਮੁਕਾਬਲਾ ਕਿੱਥੇ ਕਿੱਥੇ ਹੋਇਆ ਜੀ?
ਇਹ ਗੱਗੜਪਾਨਾ ਮਹਿਤੇ ਦੇ ਪੁਲਿਸ ਸਟੇਸ਼ਨ ਮਹਿਤੇ ਦੇ ਵਿੱਚ ਪੈ ਜਾਂਦਾ, ਅੰਮ੍ਰਿਤਸਰ ਰੂਰਲ ਦੀ ਜੁਰਿਸਡਿਕਸ਼ਨ ਚ, ਉੱਥੇ ਇਹ ਚੀਜ਼ ਹੋਈ ਆ ਜੀ।
ਕਿੰਨੇ ਕੁ ਵਜੇ ਸਰ?
ਇਹ ਤਕਰੀਬਨ ਸ਼ਾਮੀ ਕੋਈ 8, 7:30, 8 ਦੇ ਵਿੱਚ, ਐਗਜ਼ੈਕਟ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ, ਪਰ 7:30, 8, 8:15 ਦੇ ਵਿੱਚ ਹੀ ਆ। ਮੈਂ ਦੁਬਾਰਾ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਬਾਹਰ ਬੈਠੇ ਆ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ ਔਰ ਪੰਜਾਬ ਦੇ ਇੱਕ ਚੰਗਾ ਸਟੇਟ ਆ, ਪੰਜਾਬ ਨੂੰ ਖੁਸ਼ਹਾਲ ਰੱਖੀਏ। ਔਰ ਜੇਕਰ ਕੋਈ ਵੀ ਇਹਨਾਂ ਸ਼ਰਾਰਤੀ ਅਨਸਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲਊਗਾ ਤੇ ਪੰਜਾਬ ਪੁਲਿਸ ਦਾ ਬੜਾ ਕਲੀਅਰ ਮੈਸੇਜ ਆ,
ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਸਮ ਨੇ ਕਰਵਟ ਲਈ ਹੈ ਤੇ ਇਸ ਵਾਰ ਫਿਰ ਮੀਂਹ ਦੇ ਕਰਕੇ ਠੰਡ ਹੋਰ ਵੱਧ ਗਈ ਹੈ ਤੇ ਪਾਰਾ ਹੇਠਾਂ ਚਲਾ ਗਿਆ ਹੈ। ਪਰ ਅਜਿਹੇ ਦੇ ਵਿੱਚ ਇੱਕ ਬੜੀ ਖਾਸ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਆਪ ਸਾਰਾ ਕੁਝ ਬਿਆਨ ਕਰਦੀਆਂ ਪਈਆਂ ਨੇ। ਇੱਕ ਪਾਸੇ ਪੰਜਾਬ ਦੇ ਵਿੱਚ ਬਰਸਾਤ ਪੈਂਦੀ ਪਈ ਹੈ, ਪਰ ਦੂਸਰੇ ਪਾਸੇ ਟ੍ਰੈਫਿਕ ਪੁਲਿਸ ਮੁਲਾਜ਼ਮ ਇਸ ਬਾਰਿਸ਼ ਦੇ ਵਿੱਚ ਛਤਰੀ ਲੈ ਕੇ ਆਪਣੀ ਡਿਊਟੀ ਕਰਦਾ ਨਜ਼ਰ ਆਉਂਦਾ ਪਿਆ ਏ। ਇਹ ਜੋ ਇਲਾਕਾ ਤੁਸੀਂ ਦੇਖਦੇ ਪਏ ਹੋ, ਇਹ ਤਸਵੀਰਾਂ ਬੇਹੱਦ ਖਾਸ ਜਲੰਧਰ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਬੱਸ ਅੱਡੇ ਤੇ ਇੱਕ ਪਾਸੇ ਲਗਾਤਾਰ ਬਰਸਾਤ ਹੁੰਦੀ ਪਈ ਹੈ, ਲੋਕ ਪਰੇਸ਼ਾਨ ਹੈ ਤੇ ਦੂਸਰੇ ਪਾਸੇ ਛਤਰੀਆਂ ਲੈ ਕੇ ਇਹ ਟ੍ਰੈਫਿਕ ਪੁਲਿਸ ਮੁਲਾਜ਼ਮ ਅਤੇ ਅਫਸਰ ਟ੍ਰੈਫਿਕ ਨੂੰ ਕੰਟਰੋਲ ਕਰਦੇ ਨਜ਼ਰ ਆਉਂਦੇ ਪਏ ਆ, ਜਿਸ ਤੋਂ ਬਾਅਦ ਜ਼ਰੂਰ ਲੋਕ ਇਹਨਾਂ ਦੀ ਸਿਫਤ ਵੀ ਕਰਦੇ ਪਏ ਹੈ।
ਓਕੇ, ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰ ਕੁਮਾਰ।
ਸੁਰਿੰਦਰ ਜੀ, ਰਸ਼ ਕਿਹੜੇ ਏਰੀਆ 'ਚ ਡਿਊਟੀ ਕਰ ਰਹੇ
ਇਹ ਬੱਸ ਸਟੈਂਡ ਆ, ਸਤਲੁਜ ਚੌਂਕ ਪੈਂਦਾ ਜੀ। ਹਾਂਜੀ ਹਾਂਜੀ।
ਹੋ? ਜਿਸ ਹਿਸਾਬ ਨਾਲ ਡਿਊਟੀ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ। ਡਿਊਟੀ ਆ ਚੱਲਦੀ ਆ, ਰਸ਼ ਬਹੁਤ ਆ, ਟ੍ਰੈਫਿਕ ਜ਼ਿਆਦਾ ਹੁੰਦੀ ਆ ਤੇ ਚੌਂਕ ਦੇ ਵਿੱਚ ਰਹਿ ਕੇ ਲੋਕਾਂ ਨੂੰ ਘਬਰਾਉਣਾ ਪੈਂਦਾ ਪਬਲਿਕ ਨੂੰ। ਤੇ ਬਾਰਿਸ਼ ਵੀ ਹੋ ਰਹੀ ਆ ਉੱਪਰੋਂ, ਤੇ ਤਾਂ ਕਿ ਪਰੇਸ਼ਾਨੀ ਨਾ ਲੋਕਾਂ ਨੂੰ ਹੋਵੇ, ਜਾਮ ਨਾ ਲੱਗੇ, ਕਲੀਅਰ ਕਰਦੇ ਪਏ ਆ ਜੀ।
ਕਿੰਨੇ ਤੋਂ ਕਿੰਨੇ ਡਿਊਟੀ ਤੁਹਾਡੀ?
ਸਰ, 8 ਤੋਂ 8 ਡਿਊਟੀ ਸਾਡੀ, 8 ਸਵੇਰੇ, ਸ਼ਾਮ ਦੇ 8 ਵਜੇ ਤੱਕ।
ਠੀਕ ਹੈ, ਤੇ ਇਹ ਜਿਹੜਾ ਚੌਕ ਆ, ਇਸ ਚੌਕ ਦੇ ਉੱਤੇ ਕਿੰਨਾ ਕੁ ਰਸ਼ ਰਹਿੰਦਾ ਕਦੇ?
ਰਸ਼ ਤਾਂ ਬਹੁਤ ਜ਼ਿਆਦਾ ਹੁੰਦਾ, ਸਾਰੇ ਸ਼ਹਿਰ ਦਾ ਰਸ਼ ਤਕਰੀਬਨ ਇੱਥੇ ਹੀ ਹੁੰਦਾ। ਉਹ ਗੜੇ ਰੋਡ ਪੈਂਦਾ, ਇੱਧਰ ਆਪਣੇ ਨਕੋਦਰ ਰੋਡ ਪੈਂਦਾ, ਤੇ ਜਿਹੜੀਆਂ ਅੱਜ ਆਪਣੇ ਪਾਇਆ ਇੱਧਰੋਂ ਆਉਂਦੀਆਂ ਲੁਧਿਆਣਾ ਸਾਈਡ ਤੋਂ ਜਾਂ ਹੋਰ ਹੁਸ਼ਿਆਰਪੁਰ ਤੋਂ ਪਾਇਆ, ਸਾਰਾ ਇੱਧਰ ਹੀ ਆ ਰਿਹਾ ਜੀ। ਇਸ ਕਰਕੇ ਜ਼ਿਆਦਾ ਰਸ਼ ਪੈਂਦਾ ਇੱਥੇ।
ਅੱਜ ਜਿਹੜਾ ਤੁਸੀਂ ਹੁਣ ਬਾਰਿਸ਼ 'ਚ ਡਿਊਟੀ ਕਰ ਰਹੇ ਹੋ ਤੇ ਹਾਲਾਤ ਜਿਹੜੇ ਠੀਕ ਨਹੀਂ ਹੈਗੇ ਕੁਛ, ਤੇ ਬਾਕੀ ਦੁਨੀਆ ਤਾਂ ਬੈਠੀ ਹੁੰਦੀ ਹੈ, ਡਿਊਟੀ ਨੂੰ ਕਿੱਦਾਂ ਸੋਚ ਕੇ
ਹਾਂਜੀ। ਹਾਂਜੀ। ਡਿਊਟੀ ਸਰ ਕਰਨੀ ਆ ਆਪਾਂ, ਡਿਊਟੀ ਦਾ ਤਨਖਾਹ ਲੈਣੀ, ਡਿਊਟੀ ਤਾਂ ਕਰਨੀ, ਹੱਸ ਕੇ ਕਰਨੀ ਆ ਡਿਊਟੀ, ਤਾਂ ਕੋਈ ਪਰੇਸ਼ਾਨੀ ਨਹੀਂ, ਹਾਂਜੀ, ਡਿਊਟੀ ਕਰਦੇ ਆ ਜੀ।
ਖੁਸ਼ ਨੇ ਲੋਕ?
ਹਾਂਜੀ, ਸਾਰੇ ਖੁਸ਼ ਹੈ ਜੀ।
ਸੋ ਇਹ ਸਨ ਹੁਣ ਤੱਕ ਦੀਆਂ ਤਾਜ਼ਾ ਖਬਰਾਂ। ਵਧੇਰੇ ਅਪਡੇਟ ਲਈ ਜੁੜੇ ਰਹੋ can TV Punjabi ਦੇ ਨਾਲ।